ਲਓ ਵੀ ਮਿੱਤਰੋ, ਸਬਜ਼ੀ, ਖੀਰ, ਇੱਕ ਦਾਲ ਆ ਰਹੀ ਹੈ, ਕੜਾਹ ਪ੍ਰਸ਼ਾਦ ਦੀ ਆ ਰਹੀ ਹੈ। ਇਹ ਆ ਚੱਕੋ, ਸੇਵਾਦਾਰਾਂ ਨੇ ਖਾਣਾ ਹੈ। ਲਓ ਵੀ ਮਿੱਤਰੋ, ਸੈਲਡ ਵੀ ਆਪਣਾ ਆ ਗਿਆ, ਗ੍ਰੀਨ ਸੈਲਡ। ਸੇਵਾਦਾਰ ਜੋ ਆਪਣੀ ਡਿਊਟੀ ਨਿਭਾਉਂਦੇ ਹੋਏ, ਉਧਰ ਛੋਟੇ ਬੱਚੇ ਲੱਗੇ ਹੋਏ ਆ ਜਲ ਵਰਤਾਉਣ। ਲਓ ਜੀ ਵੀਰ ਜੀ, ਇਹ ਆਪਣੇ ਰਿਸ਼ਤੇਦਾਰ ਬਹਾਦਰ ਕਿਆ ਤੋਂ ਆਏ ਸੀ। ਚਾਚਾ ਕਿਸ਼ੋਰ ਜੀ, ਚਾਚਾ ਕਿਵੇਂ ਸੇਵਾ ਕਿਵੇਂ ਚੱਲ ਰਹੀ ਹੈ? ਬਹੁਤ ਵਧੀਆ ਚੱਲ। ਹਾਂਜੀ, ਸੇਵਾ ਕਹਿੰਦੇ ਬਹੁਤ ਵਧੀਆ ਚੱਲ ਰਹੀ ਹੈ। ਜਪਸੀਰਤ ਇਹ ਸੰਗਤਾਂ ਆ ਵੇਖ ਲਓ ਜਪਸੀਰਤ ਸਿੰਘ। ਲਓ ਜੀ, ਸੇਵਾ ਸੇਵਾਦਾਰ ਸੇਵਾ ਕਰਦੇ ਹੋਏ, ਇਹ ਵੀਰ ਸੇਵਾ ਕਰਦੇ ਹੋਏ।
ਪੰਜ ਵਜੇ ਤੱਕ।
ਹਾਂਜੀ, ਲੰਗਰ ਦਾ ਪ੍ਰਬੰਧ ਪੂਰਾ ਪ੍ਰਬੰਧ ਹੈ ਜੀ ਲੰਗਰ ਦੇ ਵਿੱਚ। ਲਓ ਜੀ ਆ,
तो देखो बाबू जी, हम ਲੰਗਰ ਬਣਾ ਤਿਆਰੀ ਕਰ ਰਹੇ ਹਾਂ, ਹੋਣ ਵਾਲੀ ਹੈ ਅੱਧੇ ਘੰਟੇ ਤੱਕ, ਕਿਉਂਕਿ ਮੁੰਡੇ ਬਹੁਤ ਦਲੇਰ ਨੇ।
ਲਓ ਜੀ ਇਹ ਇੱਕ ਮਿੰਟ। ਲਓ ਵੀਰ ਜੀ, ਇਹ ਨੇ ਸੇਵਾਦਾਰ ਜੋ ਕਿ ਲੰਗਰ ਦੀ ਸੇਵਾ ਬੜੇ ਹੀ। ਲਓ ਜੀ, ਇਹ ਰਹਿ ਤੇ ਵੀਰ ਜੀ, ਲੰਗਰ ਦੇ ਵਿੱਚ ਕੀ ਕੁਝ ਪ੍ਰਬੰਧ ਕੀਤਾ ਆਪਾਂ?
ਇੱਕ ਦਾਲ ਹੈ ਵੀਰ ਜੀ, ਇੱਕ ਸਬਜ਼ੀ ਜੀ,
ਹਾਂਜੀ, ਠੀਕ ਹੈ ਜੀ।
ਖੀਰ ਵੀ ਹੈ ਜੀ, ਸਲਾਦ ਵੀ, ਸਲਾਦ ਵੀ, ਸਲਾਦ ਵੀ ਹੈ ਜੀ, ਪ੍ਰਸ਼ਾਦੇ ਵੀ ਨਾਲ ਹੈ।
ਹੋਰ ਠੀਕ ਹੈ ਜੀ।
ਬਹੁਤ ਵਧੀਆ ਪ੍ਰਬੰਧ ਹੈ ਜੀ। ਪ੍ਰਬੰਧ ਕੀਤਾ
ਤੇ ਸਾਰਾ ਗਰੁੱਪ ਇਕੱਠਾ ਹੈ ਜੀ।
ਹਾਂ,
ਕੋਈ ਨਹੀਂ ਲੈਂਦਾ ਵੀਰੇ, ਸਾਰੇ ਖੀਰੇ ਸਲਾਦ ਖੀਰੇ ਨੂੰ ਪੈਂਦੇ ਨੇ, ਮੂਲੀਆਂ ਤੇ ਟਮਾਟਰ ਨਾਲ ਲੱਭ।
ਖੀਰੇ
ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਆਪਾਂ ਜਾ ਰਹੇ ਹਾਂ ਘਰ, ਮਹਾਰਾਜ ਲਿਆ ਕੇ ਛੱਡ ਕੇ। ਆ ਵੇਖ ਲਓ, ਕੁਝ ਕੁ ਸੰਗਤਾਂ ਅੱਗੇ ਨਿਕਲ ਗਈਆਂ ਨੇ। ਮਿੱਤਰੋ, ਆਪਾਂ ਬਾਬਾ ਸਾਹਿਬ ਛੱਡਿਆ ਤੇ ਆ ਵੇਖ ਲਓ, ਸਿੱਖ ਸੰਗਤਾਂ ਸਾਰੀਆਂ ਗੱਲਾਂ ਨੂੰ ਜੁੱਪ ਗਏ, ਕੋਈ ਕਿਸੇ ਨੂੰ ਕੋਈ ਪਰਵਾਹ ਨਹੀਂ ਮਹਾਰਾਜ ਦੀ ਬਾਣੀ ਦੀ। ਉਧਰ ਸਪੀਕਰ ਵਾਲੇ ਨੇ ਆਪਦੇ ਰਿਕਾਰਡ ਲਾ ਦਿੱਤੇ ਨੇ। ਇਹ ਆ ਪਿੰਡਾਂ ਦੀ ਮੌਜ। ਆ ਵੇਖੋ, ਆ ਵੇਖੋ, ਗੱਲਾਂ ਜਿਨ੍ਹਾਂ ਦੀ ਨਹੀਂ ਖਤਮ ਹੁੰਦੀਆਂ, ਥੱਲੇ ਵੀ ਬੈਠੀ ਸੰਗਤਾਂ। ਆ ਵੇਖ ਲਓ ਸਾਰੇ, ਕੋਈ ਹਾਲ ਕੋਈ ਹਾਲ ਨਹੀਂ ਪਿੰਡਾਂ ਵਾਲਿਆਂ ਦਾ, ਇਹਨਾਂ ਦਾ ਕੁਝ ਨਹੀਂ ਹੋ ਸਕਦਾ, ਸਾਰੇ ਇੱਕੋ ਨਾਲ ਦੇ ਨੇ। ਮਿੱਤਰੋ, ਆਪਣੇ ਅਖੰਡ ਪਾਠ ਦਾ ਹੋ ਗਿਆ ਸਮਾਪਤੀ। ਸਮਾਨ ਸਾਰਾ ਆਪਾਂ ਚੱਕ ਕੇ ਰੱਖਤਾ ਟਰਾਲੀ ਦੇ ਵਿੱਚ। ਇਹ ਸਾਡੇ ਚਾਚਾ ਜੀ ਕਿਸ਼ੋਰ, ਇਹ ਸਾਡੇ ਚਾਚਾ ਜਸਵੰਤ, ਜਿਹੜੇ ਅਗਾਂਹ ਆਪਾਂ ਇਹਨਾਂ ਨੂੰ ਇਲੈਕਸ਼ਨ ਦੇ ਵਿੱਚ ਖੜਵਾਉਣਾ ਹੈ। ਇਹ ਸਾਡਾ ਜੱਪੂ, ਉਹ ਸਾਡੇ ਵਡੇਰੇ ਬਾਊ ਜੀ ਸਰਪੰਚ ਸਾਹਿਬ, ਪਿੰਡ ਚੰਗੜ ਪੈਣੀ ਤੋਂ ਸਰਪੰਚ ਸੀ ਕਿਸੇ ਟਾਈਮ 'ਚ, ਇਹਨਾਂ ਦਾ ਵੀ ਸਿੱਕਾ ਬੋਲਦਾ ਸੀ। ਤੇ ਆ ਵੇਖ ਲਓ, ਨਾਲ ਤੇ ਇਹ ਆਪਣੀ ਟਰਾਲੀ ਹੈ। ਆਪਾਂ ਹੁਣ ਜਾ ਰਹੇ ਹਾਂ ਮੈਟ ਚੱਕਣ। ਆਪਾਂ ਸਾਰੇ ਰਲ ਕੇ ਸੇਵਾ ਪੂਰਾ ਯੋਗਦਾਨ ਦੇ ਰਹੇ ਹਾਂ ਤੇ ਸੰਗਤਾਂ ਨਾਲ ਤੁਹਾਨੂੰ ਮਿਲਾਉਣੇ ਆ ਹੁਣ। ਇਹ ਆਪਣੀ ਲਾਸਟ ਵੀਡੀਓ ਹੋਵੇਗੀ ਜਿਹੜੀ ਕਿ ਅਖੰਡ ਪਾਠ ਦੀ ਹੈ ਜੀ। ਤੇ ਸੰਗਤਾਂ ਬੈਠੀਆਂ ਨੇ, ਤੁਸੀਂ ਇਹ ਵੇਖ ਸਕਦੇ ਹੋ। ਸੰਗਤਾਂ ਹੁਣ ਚਾਹ ਪਾਣੀ ਦਾ ਪਤਾ ਨਹੀਂ ਕਾਹਦਾ ਪ੍ਰਬੰਧ ਇਹਨਾਂ ਨੂੰ ਚਾਹੀਦਾ ਹੈ।
ਕਿਆ ਮੇਰੀ ਚਾਚੀ ਆ।
ਹਾਂ, ਬੰਦ ਕਰਕੇ। ਲਓ ਜੀ, ਇਹ ਬਲਜੀਤ ਸਿੰਘ ਸਾਡਾ ਮੈਟ ਲਿਜਾ ਰਿਹਾ। ਇਹ ਆਪਣੇ ਪਿੰਡ ਦੇ ਸਪੀਕਰ ਵਾਲੇ ਸਤਨਾਮ ਸਿੰਘ ਜੀ, ਜੋ ਆਪਣਾ ਸਪੀਕਰ ਉਤਾਰ ਕੇ ਲਿਜਾ ਰਹੇ ਨੇ ਬੈਟਰੀ ਕਰ ਲਈ ਵਿੱਚ। ਲਾਸਟ ਤੇ ਸਾਡਾ ਕੁੱਤਾ ਸਾਨੂੰ ਜੋ ਕਿ ਮਿਲਣ ਆਇਆ ਹੈ। ਸਪੀਕਰ, ਉਹ ਦੇਖੋ ਸਪੀਕਰ ਪਹੁੰਚਿਆ ਪਿਆ ਆਪਣਾ।
ਆਵੇ ਝੂਟੇ ਪੂਰੇ ਦੇਸੀ
ਲਓ ਵੀ ਮਿੱਤਰੋ, ਇਹ ਵੀਰ ਸਪੀਕਰ ਲਾਉਣ ਜਾ ਰਿਹਾ
ਲਾਈਵ ਕਰਦੇ ਲਾਈਵ।
ਤੇ ਆ ਵੇਖੋ। ਲਓ ਵੀ ਮਿੱਤਰੋ, ਇਹ ਵੀਰ ਸੇਵਾ ਸਪੀਕਰ ਦੀ ਕਰਦਾ ਆ, ਜੋ ਕਿ ਸਪੀਕਰ ਨੂੰ ਲਾਹ ਰਿਹਾ।
ਮੈਨੂੰ ਆਂਦਾ ਤੇ ਲੋਕਾਂ ਨੂੰ ਆਂਦਾ ਮੈਂ ਸਤਪਾਲ ਦੀ ਅੱਡੀ ਤੇ। ਮੈਂ ਕਿਹਾ
ਵੇਖੋ ਵੇਖੋ ਇਹਨਾਂ ਦੇ ਕੰਮ।
ਮੁੰਡਾ ਵੇਲੇ ਸਿਆਣਾ ਹੀ, ਉਧਰੋਂ ਲਾਹ ਦਾ ਅਗਲੀ ਕੁੰਜੀ ਨਾਲ ਵਿਖਾ ਦਿੰਦਾ ਹੀ, ਉਧਰੋਂ ਲਾਹ ਦੇ ਅਗਲੀ ਕੁੰਜੀ ਨਾਲ ਵਿਖਾ ਦਿੰਦਾ।
ਨਹੀਂ
ਐ ਕਰ, ਹਲੋ, ਤਾਰ ਨਾਲ ਹੀ ਭੇਜ ਦੇ ਥੱਲੇ, ਤਾਰ ਨਾਲ ਹੀ। ਨਹੀਂ ਟੁੱਟਦੀ ਯਾਰ, ਤੂੰ ਤਾਰ ਨਾਲ ਭੇਜ ਦੇ ਥੱਲੇ ਨੂੰ। ਵੱਡੇ ਹਰ ਸਾਈਜ਼ ਨੂੰ ਤਾਰ ਨਾਲ।
ਲਓ ਵੀ ਮਿੱਤਰੋ, ਐਂਡ ਤੇ ਆ ਕੇ ਤਾਰ ਨਾਲ ਲਮਕਾਉਣਾ ਪੈ ਗਿਆ ਸਪੀਕਰ। ਆ ਵੇਖ ਲਓ ਵੀਰ, ਵੀਰ ਦੀ ਬਾਂਹ ਹੈ ਨੀ ਗੀ, ਫਿਰ ਵੀ ਆਪਣੀ ਮਿਹਨਤ ਨੂੰ ਸਲਾਮ ਹੈ ਜੀ ਇਹਨਾਂ ਦੇ। ਲਓ ਜੀ ਲਓ, ਡਨ ਜੀ ਡਨ। ਲਓ।
ਆਖਦਾ ਨਹੀਂ ਜੇ ਆਖ ਦਿੰਦੇ ਫਿਰ ਮੈਂ ਮੋਬਾਈਲ ਥੋੜਾ ਲਾਉਣਾ ਸੀ, ਮੈਂ ਵਿੱਚੋਂ ਮਸ਼ੀਨ ਕੱਢ ਲੈਣੀ ਸੀ।
ਮੈਂ ਚਾਚਾ। ਲਓ ਵੀ ਮਿੱਤਰੋ, ਆਪਾਂ ਜਵਾਕਾਂ ਨੂੰ ਕਰਦੇ ਹੋ ਡਨ। ਯੈਸ, ਬਾਏ ਬਾਏ। ਆਪਾਂ ਜਾ ਰਹੇ ਸਮਾਨ ਛੱਡਣ। ਅੱਗ ਨਾ ਲੱਗ ਜਾਵੇ।
ਜਾ ਪਰਾਂ ਕਰ ਤੇ ਜਾਈ ਥੋੜਾ ਰੱਖ। ਬਸ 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 ਬਸ। ਜੀ ਲਾਣੀ ਹੈ, ਪਰਾਂ ਨਾ ਤਿਲਕੇ। ਚੱਲ ਚੱਲ। ਆ ਜਾ ਆ ਵੀ ਕਿਸ਼ੋਰ ਬੜਾ ਜ਼ੋਰ ਲਵਾਓ ਓਏ, ਇਹ ਕੀ
ਜ਼ੋਰ ਲਗਾ।
ਓਏ ਡੋਕੇ ਨਾ ਕਰੋ। ਚੱਲ ਚੱਲ ਪਰਾਂ ਕਿਤੇ ਤੁਰਨ ਲੱਗਾ।
ਮਿੱਤਰੋ, ਇਹ ਨੇ ਸੇਵਾਦਾਰ, ਲੈ ਕੇ ਜਾ ਰਹੇ ਆ ਟਰਾਲੀ, ਆਪਾਂ ਜਾ ਰਹੇ ਆ ਸਾਰੇ। ਤੇ ਵੇਖੋ, ਆਪਾਂ ਸਮਾਨ ਛੱਡ ਕੇ ਨਾਲੇ ਗਿਣਤੀ ਕਰਾ ਕੇ ਆਵਾਂਗੇ ਤੇ ਬਸ ਇਸ ਤੋਂ ਬਾਅਦ ਆਪਣੀ ਸਾਰੀ ਸਮਾਪਤੀ, ਫਿਰ ਆਪਦੀ ਜ਼ਿੰਦਗੀ ਦੇ ਰੂਟੀਨ ਕੰਮਾਂ ਦੇ ਵਿੱਚ ਆਪਾਂ ਰੁੱਝ ਜਾਣਾ ਹੈ। ਠੀਕ ਹੈ ਚਾਚਾ, ਹੈਲੋ ਕਰ ਦੋ ਸਾਰੇ, ਹੈਲੋ ਕਰੋ। ਹਾਂ, ਓਕੇ ਰਿਪੋਰਟ। ਲਓ ਜੀ, ਇਹ ਸੀ ਆਪਣੀ ਪਿੱਛੇ ਢਾਣੀ, ਇਹ ਆਪਣੀ ਪਿੱਛੇ ਢਾਣੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ।
ਓਏ ਓਏ।
ਆ ਵੇਖ ਲਓ ਇਹਨਾਂ ਦੀਆਂ ਆਵਾਜ਼ਾਂ, ਇਹ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢਦੇ ਨੇ। ਮਗਰ ਯਾਰ ਦਾਲ ਪਈ ਹੈ ਵਿੱਚ ਹੁੰਦੇ, ਉਹ ਲੈ ਕੇ ਜਾਣੀ, ਉੱਥੇ ਦੇਣੀ ਹੈ। ਲਓ ਜੀ, ਇਹ ਸਾਡੇ ਚਾਚਾ ਕਾਲਾ ਜੀ, ਇੱਧਰ ਹੈਲੋ ਕਰੋ। ਹੈਲੋ ਹੈਲੋ। ਇਹ ਛਿੰਦਰ ਵੀਰ, ਹੈਲੋ ਕਰ ਦੋ ਵੀਰੇ, ਹੈਲੋ। ਉਹ ਨਾਲ ਤੇਜਾ ਸਿੰਘ ਜੋ ਡਰਾਈਵਰੀ ਕਰ ਰਿਹਾ ਹੈ, ਜਵਾਕਾਂ ਨਾਲ ਨਾਲ ਗੱਲਾਂ। ਨਾ ਕਾਲਾ ਨਹੀਂ, ਇਹ ਹੁਣ ਗੋਰਾ ਕਰ ਦੇਣਾ ਆਪਾਂ। ਲਓ ਵੀ ਮਿੱਤਰੋ, ਆਪਾਂ ਹੁਣ ਸਮਾਨ ਸਾਰਾ ਗਿਣਤੀ ਕਰਾ ਕੇ ਤੇ ਆਪਾਂ ਘਰੇ ਵਾਪਸ ਚਲੇ ਜਾਣਾ ਜੀ। ਆਹ ਵੇਖ ਲਓ, ਇਹ ਹੈ ਸਾਡਾ ਪਿੰਡ, ਜਿਹਨੂੰ ਕਹਿੰਦੇ ਮੇਰਾ ਪਿੰਡ। ਇਹ ਨਹੀਂ ਨਹੀਂ ਛੱਪੜ ਨਹੀਂ ਵਿਖਾਣਾ ਆਪਾਂ, ਵਿਖਾ ਦਿੰਦੇ ਯਾਰ। ਇਹ ਨਵਾਂ ਪ੍ਰੋਜੈਕਟ ਤਿਆਰ ਹੋ ਗਿਆ ਜੀ, ਅੱਧਾ ਕੁ ਬਾਕੀ ਰਹਿ ਗਿਆ। ਇਹ ਹੈ ਛੱਪੜ ਜਿਹਨੂੰ ਕਹਿ ਦਿੰਦੇ ਪੇਂਡੂ ਪੌਂਡ। ਮੇਰਾ ਪਿੰਡ, ਇਹ ਪਿੰਡ ਦੀਆਂ ਗਲੀਆਂ, ਕਰਿਆਨਾ ਦੁਕਾਨ। ਸਾਡੇ ਪਿੰਡ ਦੇ ਵਿੱਚ ਇਲੈਕਸ਼ਨਾਂ ਦਾ, ਬਲਾਕ ਸੰਮਤੀ ਦੀ ਜੋ ਚੋਣਾਂ ਹੋ ਰਹੀਆਂ ਨੇ, ਇਹ ਹਰਨੇਕ ਸਿੰਘ ਸਰਪੰਚ ਪਿੰਡ ਓਝਾਂਵਾਲੀ ਦੀ ਚੋਣ, ਰਮੀਤ ਉਹਦੀ ਘਰ ਵਾਲੀ ਕਿਰਨਾ ਰਾਣੀ ਨੋ, ਸੌਰੀ ਕਿ ਨੋ। ਆ ਵੇਖ ਲਓ, ਉਹਦੇ ਸਪੀਕਰ ਲਾ ਰੱਖਿਆ, ਨਾਲ ਉਹਨਾਂ ਨੇ ਆਪਣਾ ਚੋਣ ਨਿਸ਼ਾਨ ਲਾਇਆ। ਇਹ ਪਿੰਡ ਦੇ ਬੰਦੇ ਵੇਖ ਲਓ ਜੀ। ਸਾਡੇ ਪਿੰਡ ਦੀ ਸੁਸਾਇਟੀ ਜਿੱਥੋਂ ਖਾਦਾਂ ਸਪਰੇਵਾਂ ਜੋ ਵੀ ਹੈ ਸਰਕਾਰੀ ਮਿਲਦੀਆਂ ਨੇ। ਇਹ ਸਾਡੇ ਸਿੰਘ ਜਾ ਰਹੇ ਨੇ ਨਾਲ, ਆ ਵੇਖ ਲਓ ਚਾਚਾ ਜੀ ਦੇ ਨਾਲ।
ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਸਾਰੇ ਵੀਰਾਂ ਨੂੰ ਅਹ ਬਾਈ ਸਾਰੇ ਵੀਰਾਂ ਨੂੰ ਖੁਸ਼ੀ ਹੋਵੇ ਬਈ ਅਸੀਂ ਚੱਲੇ ਹਾਂ। ਅਸੀਂ ਵਿਆਹ ਵੀ ਕਰਨਾ ਹੈ, ਵਲੌਗ ਇੱਕ ਹੋਰ ਪਾਵਾਂਗੇ ਤੇ ਬੜੀ ਖੱਪ ਪਾਵਾਂਗੇ।
ਮਿੱਤਰੋ, ਇਹ ਆਪਣਾ ਡਰਾਈਵਰ ਥੋੜਾ ਜਿਹਾ ਕਾਹਲੀ ਕਰ ਰਿਹਾ, ਇਹ ਹੋਏ ਤੋਂ ਹੋਏ ਦਵਾ ਰਿਹਾ। ਮਿੱਤਰੋ, ਸਾਡੇ ਪਿੰਡ ਦੀਆਂ ਕੋਠੀਆਂ ਇਹ ਨੇ, ਮਜੀਦੀਆ ਪਰਿਵਾਰ ਦੀਆਂ ਕੋਠੀਆਂ।
ਯਾਰ, ਇਹਨਾਂ ਨੂੰ ਟਰੈਕਟਰ ਹੀ ਨਹੀਂ ਪਸੰਦ ਆ ਰਿਹਾ, ਕਦੀ ਸ਼ੌਕਰ ਕਹਿ ਰਹੇ, ਕਦੀ ਕੀ ਕਹਿ ਰਹੇ। ਅਗਰ ਜਹਾਜ਼ ਤੇ ਆਏ ਤੁਸੀਂ, ਸੜਕਾਂ ਦਾ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਚੰਗਾ ਹਾਲ ਹੈ। ਸੰਗਤਾਂ ਵੇਖੋ ਪਿੱਛੇ ਨਵੀਆਂ ਨਵੀਆਂ ਤੋਂ ਨਵੀਆਂ। ਇਹ ਵੀ ਦੋ ਪੜ੍ਹਾਈ ਕਰਕੇ ਆ ਰਹੇ ਨੇ। ਆ ਵੇਖੋ, ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਪਹੁੰਚ ਗਏ। ਆਪਣਾ ਸਮਾਨ ਗੁਰਦੁਆਰਾ ਸਾਹਿਬ ਦਾ ਸੀ, ਉਹ ਆਪਾਂ ਗੁਰਦੁਆਰੇ ਦੇ ਅੰਦਰ ਰੱਖਤਾ। ਇਹ ਹੈ ਟੈਂਟਾਂ ਵਾਲਾ ਸਮਾਨ, ਭੱਠੀ, ਡਰਮ, ਕੱਪ ਤੇ ਦਰੀਆਂ। ਇਹ ਆਪਾਂ ਲਾ ਕੇ ਤੇ ਆਪਾਂ ਚੱਲਦੇ ਆ ਪਿੰਡ ਤੋਂ ਢਾਣੀ। ਤੇ ਲਾਸਟ ਵੀਡੀਓ ਹੈ ਇਹ ਵਲੌਗ ਦੀ ਆਪਣੇ ਦੀ, ਤੇ ਜੁੜੇ ਰਹੋ ਐਂਡ ਤੱਕ। ਲਓ ਵੀ ਮਿੱਤਰੋ, ਆਪਾਂ ਮੈਟ ਮੈਟ ਦੀ ਸੇਵਾ ਕਰਦੇ ਹੋਏ ਆ ਵੇਖ ਲਓ। ਇਹ ਸਾਡੇ ਪਿੰਡ ਦੇ ਡਾਕਟਰ ਵੀ ਨੇ ਤੇ ਇਹਨਾਂ ਦਾ ਟੈਂਟਾਂ ਦਾ ਵੀ ਕੰਮ ਹੈ, ਦੋ ਦੋ ਕੰਮ ਸੰਭਾਲੇ ਹੋਏ ਆ। ਹੈਲੋ ਕਰ ਦੋ ਚਾਚਾ ਜੀ। ਲਓ ਜੀ, ਲਓ ਜੀ, ਇਹ ਰਿਸ਼ਤੇਦਾਰ ਜੋ ਸਿਹਤ ਨੂੰ ਜ਼ਿਆਦਾ ਜ਼ੋਰ ਦਿੱਤਾ ਹੈ, ਇਹਨਾਂ ਨੂੰ ਚੁਕਾਉਂਦੇ ਆ ਦਰੀਆਂ। ਵੇਖੋ ਸਰਦਾਰ ਬੱਚੇ ਸੇਵਾ ਕਰਦੇ ਹੋਏ।